ਅੱਜ ਅਸੀਂ ਗੋਲ ਘੀਏ ਦੇ ਕੋਫਤੇ ਬਣਾਵਾਂਗੇ। ਇਹ ਬਹੁਤ ਹੀ ਟੇਸਟੀ ਬਣਦੇ ਨੇ। ਘੀਏ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਕੇ, ਧੋ ਕੇ ਇਸ ਨੂੰ ਛੋਟੇ ਪਾਸੋਂ ਗ੍ਰੇਟ ਕਰਾਂਗੇ। ਛੋਟੇ ਪਾਸੋਂ ਗ੍ਰੇਟ ਕਰਨ ਨਾਲ ਇਸ ਦੀ ਬਾਈਂਡਿੰਗ ਬਹੁਤ ਵਧੀਆ ਬਣਦੀ ਹੈ। ਇਸ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਲਵਾਂਗੇ ਤੇ ਹੁਣ ਆਪਾਂ ਘੀਏ ਦੇ ਵਿੱਚ ਜੀਰਾ, ਦੇਗੀ ਲਾਲ ਮਿਰਚ, ਹਲਦੀ, ਗਰਮ ਮਸਾਲਾ, ਧਨੀਆ ਪਾਊਡਰ ਪਾਵਾਂਗੇ ਤੇ ਨਾਲ ਹੀ 2 ਚਮਚ ਆਪਾਂ ਇਸ ਵਿੱਚ ਬੇਸਣ ਦੇ ਪਾਵਾਂਗੇ ਤੇ ਇਸ ਦੀ ਬਾਈਂਡਿੰਗ ਕਰਾਂਗੇ। ਹੁਣ ਆਪਾਂ ਇਸ ਵਿੱਚ ਨਮਕ ਪਾਵਾਂਗੇ। ਨਮਕ ਆਪਾਂ ਬਾਅਦ ਵਿੱਚ ਹੀ ਪਾਉਣਾ ਹੈ। ਕੋਫਤਿਆਂ ਦੀ ਆਪਾਂ ਸ਼ੇਪ ਤਿਆਰ ਕਰ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਮੀਡੀਅਮ ਗੈਸ ਦੇ ਉੱਤੇ ਫਰਾਈ ਕਰਾਂਗੇ, ਜਿਸ ਦੇ ਨਾਲ ਕਿ ਇਹ ਵਿੱਚੋਂ ਵੀ ਚੰਗੀ ਤਰ੍ਹਾਂ ਪੱਕ ਜਾਣਗੇ। ਸਾਰੇ ਕੋਫਤੇ ਆਪਾਂ ਫਰਾਈ ਕਰ ਲਏ ਨੇ। ਹੁਣ ਆਪਾਂ ਇਸ ਦਾ ਮਸਾਲਾ ਤਿਆਰ ਕਰਾਂਗੇ। ਤੇਲ ਵਿੱਚ ਸਭ ਤੋਂ ਪਹਿਲਾਂ ਆਪਾਂ ਤੇਜ਼ ਪੱਤਾ ਤੇ ਦੋ ਲੌਂਗ ਪਾਵਾਂਗੇ ਤੇ ਪਿਆਜ਼ ਪਾਵਾਂਗੇ ਤੇ ਇਸ ਦੇ ਵਿੱਚ ਸਾਰੇ ਬੇਸਿਕ ਮਸਾਲੇ ਪਾ ਦੇਵਾਂਗੇ ਤੇ ਜਿਹੜਾ ਆਪਾਂ ਘੀਏ ਦਾ ਪਾਣੀ ਰੱਖਿਆ ਸੀ, ਉਸ ਦੇ ਨਾਲ ਆਪਾਂ ਇਸ ਨੂੰ ਭੁੰਨਾਂਗੇ। ਟਮਾਟਰ ਤੇ ਲਸਣ ਦਾ ਪੇਸਟ ਪਾ ਕੇ ਇਸ ਨੂੰ ਢੱਕ ਕੇ ਪਕਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਸ ਵਿੱਚ ਗ੍ਰੇਵੀ ਲਈ ਗਰਮ ਪਾਣੀ ਪਾਵਾਂਗੇ ਤੇ ਨਾਲ ਹੀ ਥੋੜ੍ਹਾ ਜਿਹਾ ਗਰਮ ਮਸਾਲਾ ਪਾ ਦੇਵਾਂਗੇ। 2 ਮਿੰਟ ਪਕਾ ਕੇ ਆਪਾਂ ਕੋਫਤੇ ਪਾ ਦੇਵਾਂਗੇ ਤੇ ਨਾਲ ਹੀ ਹਰਾ ਧਨੀਆ ਪਾਵਾਂਗੇ। ਸਬਜ਼ੀ ਬਣ ਕੇ ਤਿਆਰ ਹੈ। Thank you.